ਮੈਨੂੰ ਲੱਗਦਾ ਆ ਹੀ ਗਏ ਆ, ਮੋਟਰਸਾਈਕਲ ਦੀ ਆਵਾਜ਼ ਆਈ ਆ। ਵੇਖਾਂ ਭਲਾ। ਆ ਗਏ ਤੁਸੀਂ?
ਹਾਂ, ਆ ਗਿਆ।
ਤੇ ਫੋਨ ਤੁਸੀਂ ਖੜਿਆ ਨਹੀਂ ਆਪਣਾ?
ਚਾਰਜ ਲੱਗਾ ਸੀ, ਇੱਥੇ ਰਹਿ ਗਿਆ।
ਤੇ ਹਾਂ, ਦੁਕਾਨੇ ਬਾਅਦ ਚ ਜਾਇਓ, ਪਹਿਲਾਂ ਇੱਧਰ ਅੰਦਰ ਆਇਓ, ਮੇਰੀ ਗੱਲ ਸੁਣਿਓ।
ਗੱਲ ਬਾਅਦ ਚ ਸੁਣਾ, ਤੂੰ ਮੈਨੂੰ ਪਾਣੀ ਪਿਆ ਚੱਲ ਪਹਿਲਾਂ।
ਪਾਣੀ ਤੁਸੀਂ ਬਹੁਤ, ਮੈਂ ਨਾ ਪਾਣੀ ਲੈ ਕੇ ਆਉਣੀ ਆ, ਤੇ ਦੁਕਾਨ ਤੇ ਨਾ ਜਾਇਓ, ਮੇਰੀ ਗੱਲ ਸੁਣ ਕੇ ਜਾਇਓ।
ਕੋਈ ਨਹੀਂ, ਸੁਣਦਾ ਯਾਰ।
ਆ ਲਓ ਪਾਣੀ।
ਹੁਣ ਦੱਸ ਕੀ ਕਹਿਣ ਡਈ ਆ?
ਮੈਂ ਨਾ, ਤੁਸੀਂ ਫੋਨ ਇੱਥੇ ਚਾਰਜ ਲਾ ਗਏ ਸੀ ਤੇ ਫੋਨ ਮਗਰੋਂ ਮਾਂ ਪਿਓ ਨੂੰ ਦੱਸਿਆ ਤੇ ਫੇਰ ਵੇਖੀਂ ਤੇਰੀ ਮਾਂ ਨਹੀਂ ਲੱਭਣੀ ਹੈਗੀ, ਉਹਨੂੰ ਪਤਾ ਨਹੀਂ ਕੀ ਕਰ ਦੇਣਾ ਵਾ।
ਮੈਂ ਕਦੀ ਇੱਥੋਂ ਤੱਕ ਨਹੀਂ ਸੋਚਿਆ ਵੀ ਤਾਈ ਇੰਨਾ ਵੀ ਗਿਰ ਜਾਣਗੇ, ਕਿਤੇ ਕਿਤੇ ਉਹਦੇ ਹੱਥੀਂ ਪੈ ਜਾਣਗੇ। ਤਾਈ ਨਹੀਂ ਇਦਾਂ ਦੀ ਮੈਨੂੰ ਲੱਗਦਾ। ਮੈਨੂੰ ਲੱਗਦਾ ਨਾ ਕੁੜੀ ਨੇ ਜ਼ਰੂਰ ਪੱਕਾ ਕੰਨ ਭਰੇ ਹੋਣੇ ਆ ਮਾਂ ਦੇ, ਤੇ ਤਦੇ ਹੀ ਉਹਦੇ ਹੱਥੀਂ ਪਏ ਹੋਣਗੇ।
ਕੰਨ ਉਹਨੇ ਕੀ ਭਰੇ ਆ, ਉਹ ਆਪ ਨਾਲ ਕੁੱਟਿਆ ਉਹਨੇ ਹੋ ਕੇ, ਉਹਦੇ ਮਗਰ ਲੱਗ ਕੇ ਤੇ ਇਹਨੇ ਤਾਈ ਨੇ ਕੀਤਾ ਵਾ, ਇਹਨੇ ਤਾਈ ਦੇ ਕੰਨ ਉਹਨੇ ਕੀ ਭਰਨੇ ਆ?
ਮੈਨੂੰ ਇਸ ਗੱਲ ਦਾ ਨਹੀਂ ਪਤਾ, ਜੋ ਵੀ ਹੋਇਆ, ਹੋਇਆ ਬੜਾ ਗਲਤੀ ਹੋ, ਇਦਾਂ ਨਹੀਂ ਹੋਣਾ ਚਾਹੀਦਾ ਹਨਾ। ਤੇ ਹੁਣ ਕੀ ਕਰਨਾ ਵਾ, ਤੂੰ ਦੱਸ ਫਿਰ ਮੈਨੂੰ।
ਮੈਂ ਨਾ ਤਾਂ ਆਪ ਉਦੋਂ ਦੇ ਸੁਣ ਕੇ ਤੇ ਲੂਈ ਕੰਡੇ ਹੋਏ ਆ, ਪੈਰਾਂ ਤੋਂ ਜ਼ਮੀਨ ਨਿਕਲ ਗਈ ਜਦੋਂ ਮੈਂ ਗੱਲ ਸੁਣੀ ਆ।
ਗੁਰੂਆ, ਮੈਂ ਤੇ ਕਦੀ ਫੋਨ ਹੀ ਨਹੀਂ ਛੱਡ ਕੇ ਜਾਂਦਾ। ਅੱਜ ਮੈਂ ਚਾਰਜ ਨਹੀਂ ਲਾਇਆ ਰਾਤੀਂ, ਤੇ ਮੈਂ ਲਾ ਕੇ ਤੇ ਮੈਂ ਮੁੜ ਕੇ ਚ ਭੱਜ ਗਿਆ ਕੰਮ ਤੇ, ਉੱਥੇ 10 ਮਿੰਟ ਮੈਨੂੰ ਲੱਗ ਗਏ। ਮੈਂ ਤੇ ਫੋਨ ਦਾ ਵਸਾਹ ਹੀ ਨਹੀਂ ਖਾਂਦਾ। ਜੇ ਕਿਤੇ ਮੇਰੇ ਕੋਲ ਫੋਨ ਹੁੰਦਾ ਨਾ, ਤੇ ਮੈਂ ਉਧਰਲੀ ਸਾਈਡ ਤੇ ਹੀ ਗਿਆ ਸੀ, ਤੇ ਮੈਂ ਉੱਥੋਂ ਹੀ ਚੱਲ ਜਾਣਾ ਸੀ ਉਹਦੇ ਵੱਲ।
ਜਾਣ ਦੀ ਗੱਲ ਤੇ ਤੁਸੀਂ ਹਾਂ ਕਰਨ ਡੇ ਜੇ ਨਾ, ਜਾਣ ਨੂੰ ਤੇ ਮੈਂ ਵੀ ਚੱਲ ਜਾਣਾ ਸੀ। ਮੈਂ ਤੇ ਉਸੇ ਵੇਲੇ ਰੱਖ ਕੇ ਫੋਨ, ਮੈਂ ਤੇ ਡਰਦੀ ਨਹੀਂ ਗਈ ਹੈਗੀ ਕਿ ਕਿਤੇ ਮਾਵਾਂ ਧੀਆਂ ਦੇ ਦੁਆਲੇ ਨਾ ਹੋ ਜਾਣ ਕਿ ਤੂੰ ਕੀ ਕਰਨਾ ਹੈ, ਤੇ ਚਾਹੇ ਉਹਦੇ ਦੁਆਲੇ ਹੋ ਜਾਣ ਕਿ ਤੁਹਾਨੂੰ ਕਿਹਨੇ ਦੱਸਿਆ, ਇਹਨੇ ਫੋਨ ਕੀਤਾ ਵਾ।
ਐਡੀ ਲੁੱਟ ਨਹੀਂ ਪਈ ਵੀ ਸਾਡੇ ਹੱਥੀਂ ਪੈ ਜਾਣਗੀਆਂ, ਕੁੱਖ ਨਹੀਂ ਕਹਿੰਦੀਆਂ।
ਹੱਥੀਂ ਨਹੀਂ, ਉਹਨੂੰ ਨਾ ਕੁਛ ਕਹਿਣ ਮੁੜ ਕੇ ਕਿ ਤੂੰ ਉਹਨਾਂ ਨੂੰ ਫੋਨ ਕਰਕੇ ਸੱਦਿਆ ਵਾ। ਮੈਂ ਤੇ ਤਾਂ ਨਹੀਂ ਡਰਦੀ ਗਈ।
ਆਪਾਂ ਦੱਸਣਾ ਵੀ ਸਾਨੂੰ ਫੋਨ ਆਇਆ ਵਾ? ਆਪਾਂ ਉਹ ਨਹੀਂ ਦੱਸਣਾ ਕੁਝ ਵੀ। ਤੂੰ ਕੱਪੜੇ ਪਾ, ਮੇਰਾ ਮਨ ਕਰਦਾ ਵੀ ਇੱਕ ਵਾਰੀ ਜਾ ਕੇ ਆਈਏ।
ਕੱਪੜੇ ਤੇ ਮੈਂ ਪਾਏ ਆ, ਮੈਂ ਤੇ ਹੁਣੇ ਨਹਾ ਨੂਹ ਕੇ ਤੇ ਕੱਪੜੇ ਪਾ ਕੇ ਹਟੀ।
ਤੇ ਫਿਰ ਮੈਂ ਪਾ ਲੈਣਾ, ਮੈਂ ਤਾਂ ਇਦਾਂ ਆਇਆ ਹੀ ਕੰਮ ਤੋਂ।
ਤੂੰ ਉਦਾਂ ਬਿਠਾ ਲਿਆ ਤੂੰ ਮੈਨੂੰ।
ਮੇਰੇ ਕੋਲ ਤੇ ਰਿਹਾ ਨਹੀਂ ਗਿਆ, ਤਾਂ ਹੀ ਮੈਂ ਤੁਹਾਨੂੰ ਆਖਿਆ ਕਿ ਤੁਸੀਂ ਦੁਕਾਨ ਤੇ ਬਾਅਦ ਚ ਜਾਇਓ, ਪਹਿਲਾਂ ਮੇਰੀ ਗੱਲ ਸੁਣ ਲਓ।
ਮੈਨੂੰ ਨਾ ਹੁਣ ਤਿਆਰ ਹੋ ਲੈਣ ਦੇ ਮਾੜਾ ਜਿਹਾ। ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਇੰਨਾ ਚੰਗਾ ਪਰਿਵਾਰ ਸੀ ਤੇ ਇਹਨਾਂ ਨੂੰ ਕੀ ਹੋ ਗਿਆ ਵਾ, ਇਹਨਾਂ ਦੇ ਦਿਮਾਗ ਨੂੰ ਮੈਨੂੰ ਲੱਗਦਾ ਉਦਾਂ ਖਰਾਬ ਹੋ ਗਏ ਜਾਪਦੇ ਵੀ ਸਮਝ ਨਹੀਂ ਲੱਗਣ ਡਈ ਕੁਝ ਵੀ ਮੈਨੂੰ।
ਮੱਤ ਤੇ ਪਰਦਾ ਪੈ ਗਿਆ, ਹੋਰ ਕੀ ਇਹਨਾਂ ਨੂੰ ਹੋਣਾ ਵਾ।
ਚੱਲ ਮੈਂ ਕੱਪੜੇ ਬਦਲਣਾ, ਫਿਰ ਚੱਲਦੇ ਆ।
ਚੁੱਕਣਾ ਜਿਹੜੀ ਘਰ ਪਾੜ ਦਿੰਦੀ ਆ, ਐਵੇਂ ਲੋਕੀ ਸਿਆਣਿਆਂ ਨੇ ਕਿਹਾ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ।
ਹਾਏ ਹਾਏ, ਚੰਦਰੀ ਨੇ ਨਾ ਇੰਨਾ ਗੁੱਸਾ ਹੀ ਚੜ੍ਹਾਤਾ ਸੀ, ਸਾਹੋ ਸਾਈ ਹੋ ਗਈ। ਮੇਰਾ ਤਾਂ ਘਬਰਾਹਟ ਜਿਹੀ ਹੋਈ ਜਾਣ ਡਈ ਹੁਣ ਤੇ। ਕੀ ਕਰਾਂ ਵੀ, ਗੁੱਸਾ ਹੀ ਇੰਨਾ ਚੜ੍ਹਾਤਾ ਸੀ ਮੈਨੂੰ ਤੇ ਕੀ ਬਣ ਗਿਆ, ਕੀ ਦਾ ਕੀ ਹੋ ਗਿਆ। ਘਰ ਵੀ ਨਹੀਂ ਕੋਈ ਹੈਗਾ ਲੱਗਦਾ। ਮੈਨੂੰ ਤਾਂ ਘਬਰਾਹਟ ਜਿਹੀ ਜ਼ਿਆਦਾ ਹੀ ਹੋਈ ਜਾਣ ਡਈ ਆ। ਇੱਦਾਂ ਕਰਦੀ ਹਾਂ, ਪਾਣੀ ਤੇ ਪੀਣਾ ਹੀ ਆ, ਕੋਈ ਘਬਰਾਹਟ ਦੀ ਗੋਲੀ ਖਾ ਲਾਂ ਲੈ ਕੇ। ਹਾਏ ਹਾਏ ਹਾਏ, ਇੰਨਾ ਗੁੱਸਾ ਚੜਾਇਆ ਨਾ ਇਹਨੇ। ਹਾਏ, ਮੇਰੇ ਕੋਲ ਹੋ ਹੀ ਨਾ ਜਾਵੇ। ਮੈਂ ਇਕੱਲੀ ਘਰ ਵਾਂ, ਫੋਨ ਹੀ ਕਰਾਂ ਕਿਸੇ ਨੂੰ। ਹਾਏ, 2 ਕੁ ਮਿੰਟ ਰੈਸਟ ਹੀ ਕਰਾਂ ਭਲਾ। ਹਾਏ ਹਾਏ, ਚੈਨ ਜਿਹਾ ਨਹੀਂ ਆਉਣ ਡਿਆ ਵੀ।
ਨੀ ਕਵਲ, ਮੈਂ ਤੈਨੂੰ ਬਾਹਰੋਂ ਵੇਖਣ ਡਈ, ਕੀ ਗੱਲ ਬੜੀ ਅੱਜ ਲਾਲ ਪੀਲੀ ਹੋਈ ਆ?
ਕਿਉਂ, ਤੂੰ ਬੜੀ MBBS ਲੱਗੀ ਜਿਹੜੀ ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਮੈਂ ਬੜੀ ਲਾਲ ਪੀਲੀ ਹੋਈ ਆ। ਉਦਾਂ ਹੀ ਮੈਂ ਹੁਣ ਪੌੜੀ ਚੜ੍ਹ ਕੇ ਆਈ ਆ ਤੇ ਸਾਹ ਚੜ੍ਹ ਗਿਆ ਮੈਨੂੰ, ਘਰ ਆਈ ਆ, ਹੋਰ ਮੈਨੂੰ ਕੀ ਹੋਇਆ ਵਾ?
ਨੀ ਮੈਂ ਤਾਂ ਤੈਨੂੰ ਸੁਭਾਅ ਕੀ ਕਹਿ ਬੈਠੀ, ਤੂੰ ਤੇ ਸੱਚੀ ਬੜੀ ਤੱਤੀ ਆ। ਕੀ ਗੱਲ ਆ, ਕਿਤੇ ਭਾਬੀ ਨਾਲ ਲੜ ਕੇ ਤੇ ਨਹੀਂ ਆਈ?
ਕਿਉਂ, ਭਾਬੀ ਨਾਲ ਮੈਂ ਕੋਈ ਲੜ ਕੇ ਆਉਣਾ ਵਾ? ਮੇਰਾ ਦਿਮਾਗ ਖਰਾਬ ਹੋਇਆ ਵਾ, ਮੈਂ ਭਾਬੀ ਨਾਲ ਲੜ ਕੇ ਆਉਂਗੀ? ਜਦੋਂ ਆਉਂਦੀ ਤੂੰ ਇਹੋ ਗੱਲਾਂ ਕਰਦੀ ਰਹਿੰਦੀ ਏ, ਕੋਈ ਚੱਜ ਦੀ ਵੀ ਗੱਲ ਕਰ ਲਿਆ ਕਰ ਵੀ। ਬਸ ਜਦੋਂ ਆਉਂਦੀ ਮੈਂ ਪੇਕਿਆਂ ਤੋਂ ਦੱਸ ਲੜ ਕੇ ਆਉਣਾ ਵਾ?
ਨਹੀਂ, ਮੈਂ ਤਾਂ ਤੈਨੂੰ ਸਰਸਰੀ ਪੁੱਛ ਬੈਠੀ ਆ, ਤੂੰ ਤਾਂ ਜ਼ਿਆਦਾ ਹੀ ਤਾਂਹ ਨੂੰ ਚੜੀ ਜਾਣ ਡਈ ਆ। ਕੀ ਹੋਇਆ ਕੀ ਆ ਤੈਨੂੰ?
ਹੋਣਾ ਕੀ ਆ, ਉਦਾਂ ਮੈਂ ਆਈ ਆ ਧੁੱਪੇ, ਹੁਣ ਧੁੱਪ ਤੇ ਚੜੀ ਆ, ਤੈਨੂੰ ਪਤਾ ਗਰਮੀ ਆ, ਉਹਦੇ ਨਾਲ ਮੇਰਾ ਰੰਗ ਉਦਾਂ ਲਾਲ ਜਿਹਾ ਹੋ ਗਿਆ ਵਾ ਤੇ ਉਹ ਬੀਪੀ ਜਿੱਦਾਂ ਵੱਧ ਵੁੱਧ ਗਿਆ ਮੇਰਾ ਤੇ ਉਹ ਉਹਦੇ ਕਰਕੇ ਹੋਇਆ। ਤੈਨੂੰ ਹੋਰ ਐਵੇਂ ਹੀ ਤੂੰ ਆਪਣੇ ਕੋਲੋਂ ਲਾਉਂਦੀ ਰਿਹਾ ਕਰ ਆਣ ਕੇ।
ਨੀ ਧੁੱਪੋਂ ਤੇ ਮੈਂ ਵੀ ਆਈ, ਕਿੰਨਾ ਤੁਰ ਕੇ ਆਈ ਆ, ਮੇਰਾ ਤਾਂ ਰੰਗ ਲਾਲ ਹੋਇਆ ਨਹੀਂ, ਤੁਹਾਡਾ ਜਵਾਨੀ ਬਾਰੇ ਹੋਣ ਡੈ ਪਿਆ ਵਾ।
ਆਹੋ ਚਾਚੀ, ਕਿਤੇ ਸੁੱਖ ਸਾਂਦ ਵੀ ਪੁੱਛ ਲਿਆ ਕਰ। ਤੂੰ ਆਉਂਦਿਆਂ ਬਸ ਇਹੋ ਗੱਲਾਂ ਕਰਿਆ ਕਰ ਵੀ ਕੀ ਹੋਇਆ ਕੀ ਨਹੀਂ।
ਆਹ ਨੀ ਮੈਂ ਤਾਂ ਤੈਨੂੰ ਉਦਾਂ ਪੁੱਛ ਬੈਠੀ ਆ। ਚੱਲ ਛੱਡ, ਹੋਰ ਸੁਣਾ, ਪੇਕੇ ਸਭ ਠੀਕ ਠਾਕ ਹੀ?
ਆਹੋ, ਪੇਕੇ ਸਭ ਠੀਕ ਠਾਕ ਆ। ਭਾਬੀ ਮੇਰੀ ਘੁੰਮਣ ਫਿਰਨ ਗਈ ਏ ਵੀਰ ਦੇ ਨਾਲ, ਬਾਕੀ ਮੰਮੀ ਵੀ ਠੀਕ ਠਾਕ ਸੀ।
ਕੁੜੇ, ਕਿੱਥੇ ਘੁੰਮਣ ਘੱਲਤੀ ਓ?
ਉਦਾਂ ਕਿਤੇ ਗਏ ਹੋਣਗੇ ਕਿ ਜਿੱਦਾਂ ਅੱਜ ਕੱਲ ਗਰਮੀ 'ਚ ਘੁੰਮਣ ਚੱਲੀ ਜਾਂਦੇ ਕਿਤੇ ਬਾਹਰ ਏਦਾਂ ਸ਼ਿਮਲੇ ਸ਼ਮਲੇ ਵੱਲ, ਉਹ ਤਾਂ ਗਏ ਸੀ।
ਹੈ ਨੀ, ਅੱਗੇ ਵੀ ਤੂੰ ਕਹਿੰਦੀ ਸੀ ਇੱਕ ਦਿਨ ਘੁੰਮਣ ਗਏ ਆ, ਹੁਣ ਫੇਰ ਕਹਿੰਦੀ ਘੁੰਮਣ ਗਏ ਆ। ਇੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ, ਤੇਰੇ ਕੋਲ ਤਾਂ ਕਦੀ ਉਹ ਘੁੰਮਣ ਆਏ ਨਹੀਂ ਆ।
ਚਾਚੀ, ਪਤਾ ਕੀ ਗੱਲ ਆ, ਮੇਰੇ ਕੋਲ ਇੱਥੇ ਤਾਂ ਨਹੀਂ ਆਉਂਦੇ, ਇੱਕ ਤੇ ਏਸੀ ਖਰਾਬ ਹੋਇਆ ਵਾ, ਇੱਕ ਤੈਨੂੰ ਪਤਾ ਹੀ ਸਾਡੇ ਘਰ ਦੇ ਹਾਲਾਤ, ਸੱਸ ਮੇਰੀ ਬੁੜਬੁੜ ਕਰਦੀ ਰਹਿੰਦੀ ਆ ਤੇ ਮੇਰੇ ਵੀਰ ਨੂੰ ਪਸੰਦ ਨਹੀਂ ਇਹ ਗੱਲਾਂ, ਤਾਂ ਕਰਕੇ ਉਹ ਆਉਂਦੇ ਘੱਟ ਵਾ ਇੱਥੇ।
ਨਹੀਂ, ਉਹ ਸ਼ਿਮਲੇ ਚੋਂ ਲਿਆਂਦੀ ਆ ਕਿ ਜਿਹੜੀ ਉਹ ਠੰਡੇ ਥਾਂ ਹੀ ਬਹਿ ਸਕਦੀ, ਤੱਤੇ ਨਹੀਂ ਬਹਿ ਸਕਦੀ?
ਆਏ ਹੀ ਤੂੰ। ਨਹੀਂ ਚਾਚੀ, ਇਦਾਂ ਦੀ ਕੋਈ ਗੱਲ ਨਹੀਂ ਆ। ਉਹ ਵੀਰ ਮੇਰਾ ਤੈਨੂੰ ਪਤਾ ਹੀ ਆ, ਉਹਨੂੰ ਇਦਾਂ ਆਉਣਾ ਜਾਣਾ ਰਿਸ਼ਤੇਦਾਰਾਂ ਦੇ ਘੱਟ ਪਸੰਦ ਵਾ, ਤੇ ਇਹ ਆ ਕਿ ਭਾਬੀ ਨੂੰ ਲੈ ਜਾਂਦਾ ਵਾ ਜਦੋਂ ਘੁਮਾਉਣਾ ਹੋਵੇ ਕਿਤੇ ਵੀ, ਤੇ ਭਾਬੀ ਵੀ ਫਿਰ ਇਦਾਂ ਹੀ ਤੈਨੂੰ ਪਤਾ ਵਾ ਘਰ ਦੇ ਵੱਡੇ 'ਚ ਇਕੱਲੀ ਤੇ ਰਹਿੰਦੀ ਆ, ਤਾਂ ਕਰਕੇ। ਨਾਲੇ ਚਾਚੀ, ਦੂਜੇ ਤੀਜੇ ਦਿਨ ਤੇ ਮੈਂ ਹੋਣੀ ਉੱਥੋਂ, ਤੇ ਉਹਨਾਂ ਨੇ ਇੱਥੇ ਕੀ ਆਉਣਾ ਵਾ? ਨਾਲੇ ਜੇ ਆ ਵੀ ਜਾਣਗੇ ਤੇ ਇੱਥੇ ਤੇ ਮੇਰੀ ਸੱਸ ਦੀ ਬੋੜ ਬੋੜ ਤੇ ਤੁਰ ਤੋੜੀ ਆ।
ਆਹੋ ਕਵਲ, ਪਤਾ ਲੱਗਣੋਂ ਕਿਹੜਾ ਰਹਿੰਦਾ ਵਾ, ਇਹੋ ਜਿਹੀਆਂ ਗੱਲਾਂ ਵੀ ਕਦੇ ਗੁੱਝੀਆਂ ਰਹੀਆਂ ਵਾਂਗੀਆਂ।
ਚਾਚੀ, ਤੇਰਾ ਕਹਿਣ ਦਾ ਕੀ ਮਤਲਬ ਆ? ਜੋ ਤੇਰੇ ਦਿਲ 'ਚ ਨਾ, ਸਿੱਧੀ ਸਿੱਧੀ ਗੱਲ ਕਰ ਮੇਰੇ ਨਾਲ।
ਉਹ ਨਹੀਂ ਨਹੀਂ, ਮੈਂ ਤੇਰੀ ਸੱਸ ਵੱਲੋਂ ਗੱਲ ਕਰਨ ਡਈ ਆ, ਐਵੇਂ ਤੱਤੀ ਨਾ ਹੋਇਆ ਕਰ ਏਡੀ ਛੇਤੀ।
ਨਹੀਂ, ਜੇ ਤੇਰੇ ਮਨ 'ਚ ਕੋਈ ਗੱਲ ਹੈਗੀ ਨਾ ਤੇ ਮੇਰੇ ਨਾਲ ਸਿੱਧੀ ਗੱਲ ਕਰ ਲੈ, ਮੈਂ ਤੈਨੂੰ ਸਿੱਧੀ ਸੁਣਾਦਾ ਵੀ, ਤੈਨੂੰ ਵੀ ਦੱਸਦਾ। ਐਡੀ ਤੱਤੀ ਨਹੀਂ ਮੈਂ ਹੋਣ ਡਈ, ਤੂੰ ਸਿੱਧੀ ਤਰ੍ਹਾਂ ਗੱਲ ਕਰ, ਤੇਰੇ ਮਨ 'ਚ ਕੀ ਆ?
ਚੱਲ ਕਵਲ, ਤੂੰ ਏਦਾਂ ਕਰ, ਰੈਸਟ ਕਰ ਲੈ, ਮੈਨੂੰ ਲੱਗਦਾ ਅੱਜ ਤੇਰਾ ਬੀਪੀ ਜ਼ਿਆਦਾ ਹੀ ਹਾਈ ਹੋਇਆ ਵਾ, ਤੇ ਮੈਂ ਵੀ ਚੱਲਦੀ ਆ ਟਾਈਮ ਨਾਲ ਘਰ।
ਜਾ ਜਾ, ਮਗਰੇ ਬਲਾ ਆ ਜਾਂਦੀ ਆ। ਅੱਗੇ ਬੀਪੀ ਮੇਰਾ ਵਧਿਆ ਜਿਹੜਾ ਵਾ, ਇਹਨੇ ਹੋਰ ਵਧਾ ਦੇਣਾ ਸੀ। ਮਗਰੇ ਬਸ ਸੀ ਆਈਡੀਆਂ ਰਹਿੰਦੀਆਂ ਇਹਦੀਆਂ, ਇਹ ਨਾ ਹੋਵੇ ਮੇਰੇ ਕੋਲ ਇਹ ਵੀ ਤਪਲਾਈ ਜਾਂਦੀ ਅੱਜ। ਅੱਗੇ ਗੁੱਸਾ ਮੇਰਾ ਬੜਾ ਭਾਰਾ ਹਾਈ ਹੋਇਆ ਅੱਜ।
ਘਰ ਮੈਂ ਫੇਰ ਵੜਦੀ ਆ, ਪਹਿਲਾਂ ਪਿਆਰੀ ਨੂੰ ਦੱਸ ਕੇ ਨਾ ਆਵਾਂ ਸਾਰੀ ਗੱਲ। ਭੈਣ ਜੀ ਘਰੇ ਹੀ ਆ? ਭੈਣ ਜੀ ਪਿਆਰ ਕੌਰ ਘਰੇ ਹੀ ਆ?
ਆ ਜਾ, ਆ ਜਾ, ਆ ਜਾ ਮਨਜੀਤ, ਆ ਜਾ। ਆ ਗਈ ਹੁਣ ਚੁਗਲੀਆਂ ਲਾ ਕੇ, ਹੁਣ ਮੇਰੇ ਨਾਲ ਆਣ ਕੇ ਕਰੂਗੀ ਇੱਥੇ ਵੱਧ ਘੱਟ। ਇਹਨੂੰ ਖਾਧਾ ਨਹੀਂ ਪਚਦਾ ਜਿੰਨੇ ਚਿਰ ਕਰਕੇ ਨਾ ਆਵੇ। ਹੁਣ ਇਹਨੇ ਮੇਰੇ ਸਿਰ ਦੇ ਉੱਤੇ ਆਣ ਕੇ ਭਾਰ ਚੜਾਉਣਾ ਹੀ।
ਭੈਣ ਪਿਆਰ ਕੌਰ ਬੈਠੀ ਆ?
ਹਾਂਜੀ, ਬੈਠੀ ਆਂ, ਆ ਜਾ, ਤੂੰ ਵੀ ਬਹਿ ਜਾ।
ਬਹਿਣਾ ਹੀ ਆ, ਖਲੋ ਖਲੋ ਕੇ ਤੇ ਮੇਰੀਆਂ ਨਾ ਲੱਤਾਂ ਹੀ ਥੱਕ ਗਈਆਂ ਈ ਓ।
ਖਲੋ ਖਲੋ ਕੇ ਥੱਕੀ ਕਿ ਫਿਰ ਫਿਰ ਕੇ?
ਫਿਰਨਾ ਫੁਰਨਾ ਭੈਣ ਜੀ ਕਿੱਥੇ ਆ? ਭੈਣ ਜੀ ਨਰਿੰਦਰ ਵੱਲ ਗਈ ਸੀ, ਉਹਦੇ ਵੱਲ ਗਈ, ਉਹ ਤੇ ਵਿਚਾਰੀ ਦੁਖੀ ਬੜੀ ਆ ਤੇ ਕੀ ਕਰਾਂ, ਉਹਦੇ ਤੇ ਮੈਨੂੰ ਦੁੱਖ ਵੇਖ ਕੇ ਤੇ ਰਿਹਾ ਹੀ ਨਹੀਂ। ਉਧਰੋਂ ਆਈ ਸੀ ਤੇ ਉਧਰੋਂ ਆਉਂਦੀ ਆਉਂਦੀ ਮੈਂ ਤੇਰੇ ਵੱਲ ਆ ਗਈ ਆ।
ਨਹੀਂ, ਕੋਈ ਘਰ ਰਹਿ ਤਾਂ ਨਹੀਂ ਗਿਆ?
ਨਹੀਂ, ਚੱਲੀ ਸੀ ਘਰ ਨੂੰ ਤੇ ਮੈਂ ਕਿਹਾ ਚੱਲ ਮੈਂ ਜਾਂਦੀ ਜਾਂਦੀ ਇੱਧਰੋਂ ਹੋ ਕੇ ਜਾਵਾਂ।
ਆਵੇ ਮਨਜੀਤ, ਮੈਂ ਵੀ ਮਹਾਰਾਜ ਦਾ ਬਾਣਾ ਪਾਇਆ, ਮੈਂ ਕਿਸੇ ਦੇ ਘਰ ਨਹੀਂ ਜਾਂਦੀ। ਆਵੇ ਮਾੜੀ ਜੀ ਕੁੱਲੀ ਆ ਗਰੀਬਣੀ ਦੀ, ਇਹਦੇ ਚ ਮਹਾਰਾਜ ਨੇ ਮੈਨੂੰ ਭਾਗ ਲਾਇਆ ਵਾ। ਤੇ ਨਹੀਂ ਕਿਸੇ ਦੀ ਕਰੀਦੀ ਤੇ ਜ਼ਰੂਰ ਆਪਣੇ ਸਿਰ ਤੇ ਵਜਨ ਚੁੱਕਣਾ।
ਹਾਂ ਭੈਣ ਜੀ, ਨਾ ਨਾ ਕਿਸੇ ਦੀ ਕਦੀ ਚੁਗਲੀ ਕੀਤੀ ਤੇ ਨਾ ਕਿਸੇ ਨੂੰ ਕਦੀ ਮਾੜੀ ਸਲਾਹ ਦਿੱਤੀ ਆ। ਅਗਲਾ ਭਾਵੇਂ ਮੰਨੇ ਭਾਵੇਂ ਨਾ ਮੰਨੇ।
ਸਲਾਹ ਤੇ ਤੂੰ ਚੰਗੀ ਦੇ ਆਈ ਉਹਨੂੰ, ਮੈਨੂੰ ਪਤਾ ਚੰਗੀ ਦਿੰਨੀ ਹੁੰਨੀ ਆ, ਪਰ ਹੁਣ ਕਿਹੜੀ ਨਰਿੰਦਰ ਨੂੰ ਸਲਾਹ ਦੇ ਕੇ ਆ ਗਈ ਆ?
ਆ ਤੇ ਭੈਣ ਜੀ ਮੈਂ ਚੰਗੀ ਦੇ ਕੇ ਆਈ ਆ। ਐਡੇ ਵੱਡੇ ਵੇਲ 'ਚ ਬੈਠੀ ਤੇ ਵਿਆਹ ਜੇ ਮੁੰਡੇ ਦਾ ਹੋਇਆ ਨਾ ਤੇ ਖਡੌਣੇ ਲਿਆ ਕੇ ਪਹਿਲਾਂ ਹੀ ਰੱਖ ਲਏ। ਜੇ ਮੈਂ ਉਦੋਂ ਇਹਨੂੰ ਆਖਿਆ ਵੀ ਖਡੌਣੇ ਪਹਿਲਾਂ ਨਹੀਂ ਲਿਆਈ ਦੇ ਤੇ ਆਨੇ ਖਡੌਣੇ ਲਿਆਂਦੇ। ਹੁਣ ਧੀਆਂ ਪੁੱਤਾਂ ਨੂੰ ਵੀ ਤਰਸਦੀ ਉਹ, ਪੋਤੀਆਂ ਪੋਤਿਆਂ ਨੂੰ। ਵਿਹੜਾ ਐਡਾ ਤਗੜਾ ਸੁੰਨਾ ਲੱਗਦਾ ਤੇ ਝੁਰਦੀ ਰਹਿੰਦੀ ਅੰਦਰੇ ਅੰਦਰ। ਤੇ ਜੇ ਮੁੜ ਕੇ ਮੈਂ ਆਖਿਆ ਵੀ ਦੂਜਾ ਮੁੰਡੇ ਦਾ ਵਿਆਹ ਕਰ ਦੇ।
ਸਲਾਹ ਨਹੀਂ ਤੂੰ ਦੇ ਕੇ ਆਈ, ਜਿਹੜੇ ਗਰੀਬ ਦੀ ਉਹਨਾਂ ਧੀ ਵਿਆਹ ਕੇ ਲਿਆਂਦੀ ਆ, ਉਹਦੇ ਦਿਲ ਦੇ ਉੱਤੇ ਕੀ ਬੀਤਦੀ ਹੋਊਗੀ? ਹੈਂ, ਉਹ ਤੂੰ ਤੇ ਉਹਨਾਂ ਦੀ ਸਲਾਹ ਦੇ ਕੇ ਕਾਹਦੀ ਆਈ? ਤੂੰ ਤੇ ਉਹਨਾਂ ਦਾ ਘਰ ਪਾੜਿਆ ਈ।
ਹਾਂ, ਕਿੱਦਾਂ ਦੀ ਭੈਣ ਜੀ ਗੱਲ ਕੀਤੀ? ਮੇਰੇ ਕੋਲ ਸਲਾਹ ਉਹਨੇ ਮੰਗੀ ਤੇ ਮੈਂ ਦੇਤੀ ਸਲਾਹ, ਤੇ ਨਾਲੇ ਧੀਆਂ ਪੁੱਤਾਂ ਬਦਲੇ ਤੇ ਖੂਹੀ ਜਾਲ ਪਾਉਣਾ ਹੀ ਪੈਂਦਾ ਵਾ।
ਨਹੀਂ, ਖੂਹੀ ਜਾਲ ਤੇ ਤਾਂ ਪਾਈਦੇ ਆ ਜੇ ਕਿਤੇ ਸਦੀਆਂ ਲੰਘ ਜਾਣ। ਅਜੇ ਤੇ 5-4 ਸਾਲ ਵਿਆਹ ਨੂੰ ਹੋਏ ਹੈਂ, ਤੇ ਐਡੀ ਉਹ ਸਚਾਰੀ ਕਿਤੇ ਗੁਰਦੁਆਰੇ ਜਾਂਦੀ, ਪਾਠ ਕਰਦੀ, ਕਿਹੜੀ ਗੱਲੋਂ ਉਹ ਮਾੜੀ ਆ ਧੀ? ਜਿਹਨੂੰ ਨਹੀਂ ਅੱਜ ਨਹੀਂ ਤੇ ਕੱਲ ਆਪੇ ਰੱਬ ਸੁਣੂਗਾ ਹੀ ਨਾ ਉਹਦੀ, ਹੈਂ। ਤੇ ਵਾਰੀ ਵਾਰੀ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਤੇ ਉਹਦੀ ਨਾ ਸੁਣੂਗਾ?
ਨਹੀਂ ਨਹੀਂ ਭੈਣ ਜੀ, ਇਹ ਮੈਂ ਮਾੜੀ ਨਹੀਂ ਸਲਾਹ ਦਿੱਤੀ, ਚੰਗੀ ਦਿੱਤੀ। ਨਾਲੇ ਅੱਜ ਕੱਲ ਕਿਹੜਾ ਕੋਈ ਕਿਸੇ ਦੀ ਮੰਨਦਾ ਵਾ, ਸਾਰੇ ਘਰੋਂ ਘਰ ਆਪੋ ਆਪਣੇ ਸਿਆਣੇ ਹੀ ਆ।
ਸਿਆਣੇ ਤੇ ਸਾਰੇ ਹੁੰਦੇ ਆ, ਪਰ ਜਦੋਂ ਤੇਰੇ ਵਰਗੀ ਕੋਈ ਇਹੋ ਜਿਹੀ ਮਾੜੀ ਸਲਾਹ ਦੇ ਆਵੇ ਨਾ ਤੇ ਕਲੇਸ਼ ਘਰ 'ਚ ਪੈ ਜਾਂਦੀ।
ਭੈਣ ਜੀ, ਮੈਨੂੰ ਕੀ ਲੋੜ ਕਿਸੇ ਦੇ ਘਰ ਕਪੱਤ ਪਾਉਣ ਦੀ? ਮੈਂ ਤੇ ਗੱਲ ਵਿਹਾਰੀ ਕਰ ਬੈਠੀ, ਤੂੰ ਤੇ ਮੇਰੇ ਦੁਆਲੇ ਚੜ ਗਈ ਆਂ। ਚੱਲ ਮੈਂ ਜਾਵਾਂ, ਮੈਨੂੰ ਹਨੇਰਾ ਹੋਣ ਡਿਆ ਵਾ ਹੁਣ। ਹਾਏ ਹਾਏ, ਮੈਂ ਤੇ ਆਖਿਆ ਵੀ ਚੱਲ ਘੜੀ ਬਹਿ ਕੇ ਉਹਨਾਂ ਨਾਲ ਗੱਲਾਂ ਬਾਤਾਂ ਮਾਰ ਕੇ ਆਉਂਦੀ ਆ, ਇਹ ਤੇ ਉਲਟਾ ਮੈਨੂੰ ਹੀ ਸਲਾਹਾਂ ਦੇਣ ਡੈ ਪਈ।
ਹੁਣ ਕਿੱਦਾਂ ਗਈ ਫੂੰ ਫੂੰ ਕਰਦੀ, ਬਹਿ ਘੜੀ ਬਹਿੰਦੀ, ਮੇਰੇ ਕੋਲ ਹੋਰ ਸੁਣ ਕੇ ਜਾਂਦੀ। ਇਹਨੂੰ ਅਜੇ ਕੋਈ ਮੇਰੇ ਵਰਗੀ ਟੱਕਰੀ ਨਹੀਂ। ਮੈਂ ਸਵੇਰੇ ਜਾਊਂਗੀ ਤੇ ਭੈਣ ਜੀ ਨੂੰ ਸਮਝਾ ਕੇ ਆਊਂਗੀ ਵੀ ਏਦਾਂ ਦੀਆਂ ਦੇ ਮਗਰ ਲੱਗ ਕੇ ਆਪਣਾ ਘਰ ਨਾ ਤੂੰ ਖਰਾਬ ਕਰ ਦੇਵੀਂ। ਕਿੰਨਿਆਂ ਦਿਨਾਂ ਦੀ ਆਖਣ ਡਈ ਵੀ ਜਾਊਂ ਜਾਊਂਗੀ, ਹੁਣ ਸਕਾਲ ਸੰਧਿਆ ਦਾ ਵੇਲਾ ਹੋ ਗਿਆ, ਹੁਣ ਮੈਂ ਸਵੇਰੇ ਜਾਊਂਗੀ।
ਹੱਦ ਹੋ ਗਈ ਇਹਦੇ ਵਾਲੀ। ਮੈਨੂੰ ਕਹਿੰਦੀ ਕਿਸੇ ਦਾ ਘਰ ਨਹੀਂ ਪਾੜੀਦਾ, ਤੇ ਆਪ ਜਿੱਦਾਂ ਬੜੀ ਦੁੱਧ ਨਾਲ ਨਹਾਤੀ ਆ ਇਹ। ਆ ਪਤਾ ਮੈਨੂੰ ਇਹਦਾ ਵੀ ਚੰਗਾ ਭਲਾ, ਅੱਜ ਇਹ ਬੜੀ ਤਾਈਂ ਉਹਦੇ ਮੰਜੀ ਤੇ ਪਈ ਆ। ਮੈਨੂੰ ਤੇ ਇੰਨੀ ਗੱਲ ਕਹਿ ਕੇ ਸੱਤੀ ਕੱਪੜੀ ਅੱਗ ਲਾਤੀ। ਮੈਂ ਤੇ ਦੱਬੇ ਦੱਬੇ ਪੈਰੀ ਤਾਈਓ ਨਿਕਲ ਆਈ ਆ। ਮੈਂ ਤੇ ਤੇਰੇ ਘਰ ਵੜਾਂ ਹੀ ਨਾ ਕਦੀ ਵੀ।